ਰਾਜੂ ਭਾਈ ਨਾਲ ਚੱਕ ਚੱਕ ਤਾਰਾਂ ਹੀ ਦਿਖਾਈ ਜਾਂਦਾ, ਹੁਣ ਤਾਂ ਹੋ ਗਿਆ ਕੰਮ। ਸੇਵਕ ਕਹਿੰਦਾ ਉੱਥੇ ਇਕੱਠ ਕਿਵੇਂ ਮਾ, ਉਹ ਤਾਂ ਗੇੜੀ ਦੀ ਬੁਕਿੰਗ ਚੱਲੀ ਜਾਂਦੀ ਆ।
ਸਾਰੇ ਸਗੇ
ਐਨ ਵੀ ਲੰਨ ਇਧਰੋਂ ਆਇਆ।
ਇੱਧਰ ਵੀ ਆਇਆ।
ਜੀਤੀ ਦੀਆਂ ਪਹਿਲਾਂ ਜੀਤੀ ਦੀਆਂ ਲਾਹ ਲੂ ਕੇ ਇਧਰੋਂ ਆਏ ਕਰਕੇ ਆਏ ਆਏ ਆਏ, ਫਿਰ ਉਹ ਅਮਰ ਦੇ ਕਾਲੇ ਦੇ ਗਏ ਆ ਸਿਰੇ ਤੇ ਬਾਗੇ ਟੋਟਾ ਇੰਨਾ ਸੀ ਵਿਚਾਰੇ ਦੇ, ਉਹਦੀ ਸਟਾਰਟਰ ਦੀ ਭੈਣ ਖੜ ਗਈ।
ਫਿਰ ਇੱਥੋਂ ਆ ਕਿਹੜਾ ਇਹ ਭਾਵੇਂ ਬਾਹਰ। ਹਾਂ, ਉਹ ਵੀ ਲੈ ਗਏ। ਕੱਟ ਲੈ ਗਏ।
ਹੂੰ ਮਾਰ ਮਾਰ ਸੱਬਲਾਂ ਦੀ ਭੈਣ ਖੜ ਗਈ।
ਖਿੱਚ ਖਿੱਚ ਕੇ।
ਆ ਪਈਆਂ ਲਾਸਾਂ।
ਅਮਰ ਤਾਂ ਦੇਖਣ ਹੀ ਆਇਆ ਇੱਥੇ ਮੇਲਾ।
ਉਹੜਾ
ਮੈਨੂੰ ਕੋਈ ਬੰਦਾ ਕਹਿੰਦਾ, ਮੈਨੂੰ ਬੰਦਾ ਕਹਿੰਦਾ ਜੰਟੀ ਕੀ ਮੋਟਰ ਤੇ ਪਈ ਆ ਕੋਈ, ਕਹਿੰਦਾ ਉੱਥੇ ਤਾਰ।
ਹਾਂ, ਅਮਰ ਦੀ ਵੱਡੀ।
ਮੈਂ ਚੱਲ ਮੈਂ ਦੇਖ ਕੇ ਆਉਣਾ ਜਾ ਜਦੋਂ ਮੈਂ
ਨੇ ਅਮਰ ਭੱਜ ਆਇਆ ਹੁਣ ਸਰ, ਕਿਸੇ ਨੂੰ ਨਹੀਂ ਬੁਲਾਇਆ, ਉੱਥੇ ਸਕੂਟਰੀ ਲਾ ਕੇ ਦਬਾ ਦਬ ਤਾਰ ਨੂੰ ਪੈ ਗਿਆ ਵੀ ਤਾਰ ਤਾਂ ਮਿਲ ਗਈ ਪੈ ਨਹੀਂ ਐ ਓਏ।
ਉਹ ਮੈਂ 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 ਮੇਰਾ ਸਾਲਾ
ਨਹੀਂ ਚਾਚਾ, ਮੈਂ ਦੇਖੀ ਗਿਆ ਲਾਈ ਸਕੂਟਰੀ ਦਬਾ ਦਬ ਤਾਰ ਚੱਕ ਕੇ ਵੀ ਤਾਰ ਤਾਂ ਮਿਲ ਗਈ ਆਪਣੀ ਤਾਂ, ਵਿੱਚ ਦੇਖਿਆ ਉਹਦੀ ਕੁਛ ਵੀ
ਆਪਣੀਆਂ ਬੂਟੀ ਦੇ ਗੇਟ ਪਈ ਆ ਲੀਲੀ ਤਾਰ।
ਜੀ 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 ਤੇਰੇ ਤੜਕੇ ਮੈਨੂੰ ਐਂ
ਹੈ ਨਹੀਂ।
ਉਹ ਕਿਹੜੀਆਂ ਭੈਣ ਚੋਦਾਂ ਨੇ
ਤਾਂ ਦੱਸਿਆ ਨੀ ਵੀ ਕੱਲਾ ਬਿਲਕ ਜਾ। ਮੈਨੂੰ ਕਹਿੰਦਾ ਤੇਰੀ ਕੇਬਲ ਉੱਥੇ ਪਈ ਆ, ਮੈਂ ਚੱਲ ਲਿਆ ਕੇ ਲਾ ਲੈਨੇ ਆ।
ਤੇਰੇ ਤਾਂ ਨਹੀਂ ਗੇਟ ਕੋਈ ਹੈ ਤੇ ਤੇਰੇ ਗੇਟ ਨਹੀਂ ਆ ਡੈਡ ਬੋਡੀ ਕੋਈ।
ਹੋਰ ਲਾ ਕੇ ਮੁੰਡਾ ਦਬਾ ਦਬ ਤਾਰ ਚੱਕੀ ਆ ਕੇ ਕਹਿੰਦਾ ਮੇਰੀ ਤਾਰ ਤਾਂ ਪਈ ਆ, ਕਹਿੰਦਾ ਓਏ।
ਪਰ ਬੂਟੀ ਵਾਲੀ ਮੋਟਰ ਤੇ ਡੇਢ ਲੱਗ ਗਿਆ
ਇਹ ਨਹੀਂ ਪਤਾ ਭੈਣ ਚੋ ਤਾਰ ਤਾਂ ਖਾਲੀ ਆ ਜਮਾ ਵਿੱਚੋਂ।
ਆ ਲੰਬੀ ਇਹਦੀ ਆ।
ਆ ਲੰਬੀ ਇਸੇ ਦੀ ਹੈ।
ਹੂੰ।
ਫੋਟੋ ਇੱਕ ਪਾਸੇ ਦੀ।
ਮੈਂ ਵਰ ਜੇ ਇਹਦਾ ਆਹੀ ਬਚਿਆ।